ਸਿਟੀ ਏਰੀਏ ਦੇ ਜਿਹੜੇ ਜਿਹੜੇ ਸਸਪੈਕਟਡ ਪਲੇਸਿਸ ਨੇ, ਜਿੱਥੇ ਨਸ਼ਾ ਵੇਚਣ ਦੀਆਂ ਸ਼ਿਕਾਇਤਾਂ ਆ ਰਹੀਆਂ ਨੇ, ਉਹਨਾਂ ਤੇ ਅਸੀਂ ਉਹਨਾਂ ਨੂੰ ਇਲਾਕਿਆਂ ਨੂੰ ਘੇਰ ਕੇ ਜਿਹੜੇ ਸ਼ੱਕੀ ਹਾਊਸਿਸ ਨੇ, ਜੋ ਇਹ ਨਸ਼ਾ ਵੇਚਣ ਦਾ ਕੰਮ ਕਰਦੇ ਨੇ, ਉਹਨਾਂ ਦੀ ਤਲਾਸ਼ੀ ਕੀਤੀ ਜਾ ਰਹੀ ਹੈ ਔਰ ਰਿਕਵਰੀਜ਼ ਵੀ ਹੋ ਰਹੀਆਂ ਬਕਾਇਦਾ। ਜਦੋਂ ਜਿੰਨੀ ਵੀ ਰਿਕਵਰੀ ਹੋਏਗੀ, ਆਫਟਰ ਜਦੋਂ ਆਪਰੇਸ਼ਨ ਖਤਮ ਹੋਏਗਾ, ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੱਤੀ ਜਾਏਗੀ।
ਕਿੰਨੇ ਕੁ ਮੁਲਾਜ਼ਮ ਸਰ ਇਹਦੇ 'ਚ?
ਕਰੀਬ 150 ਮੁਲਾਜ਼ਮ ਨੇ, ਵੱਖ-ਵੱਖ ਥਾਣਿਆਂ ਦੇ SHOs ਨੇ, ਉਹ ਨਾਲ ਨੇ, ਅਲੱਗ-ਅਲੱਗ ਪਾਰਟੀਆਂ ਲੈ ਕੇ ਬਸਤੀ ਨੂੰ ਕੋਆਰਡਨ ਕਰਕੇ ਜਿਹੜੇ ਸ਼ੱਕੀ ਘਰ ਦੇ ਜੋ ਨਸ਼ਾ ਵੇਚਣ ਦਾ ਕੰਮ ਕਰਦੇ ਨੇ, ਉਹਨਾਂ ਦਾ ਸਰਚ ਕਰ ਰਹੇ ਨੇ।
ਕੀ ਮੈਸੇਜ ਦੇਣਾ ਚਾਹੋਗੇ ਇਹਨਾਂ ਨੂੰ?
ਮੈਸੇਜ ਇਹੀ ਦੇਣਾ ਚਾਹਾਂਗੇ ਵੀ ਜੋ ਵੀ ਨਸ਼ਾ ਕਰਦਾ ਹੈ, ਉਹ ਨਸ਼ੇ ਦਾ ਤਿਆਗ ਕਰੇ। ਬਾਕੀ ਜੋ ਨਸ਼ਾ ਵੇਚਦਾ, ਉਹਦੇ ਬਾਰੇ ਇਨਫੋਰਮੇਸ਼ਨ ਦਿਓ, ਅਸੀਂ ਉਹਦੇ ਅਗੇਂਸਟ ਕਾਰਵਾਈ ਕਰਾਂਗੇ।
ਸਰ, ਹਜੇ ਤੱਕ ਕੁਝ ਬਰਾਮਦ ਹੋਇਆ?
ਫਿਲਹਾਲ ਬਰਾਮਦਗੀ ਹੋ ਰਹੀ ਹੈ, ਅਜੇ ਆਪਰੇਸ਼ਨ ਚੱਲ ਰਿਹਾ ਹੈ। ਇਸ ਆਪਰੇਸ਼ਨ ਦੇ ਐਂਡ ਵਿੱਚ ਜੋ ਵੀ ਟੋਟਲ ਬਰਾਮਦਗੀ ਹੋਏਗੀ, ਹੁਣ ਉਹਦੇ ਬਾਰੇ ਦੱਸਤਾ ਜਾਏਗਾ। ਸਿਟੀ ਏਰੀਏ ਦੇ ਜਿਹੜੇ ਜਿਹੜੇ ਸਸਪੈਕਟਡ ਪਲੇਸਿਸ ਨੇ, ਜਿੱਥੇ ਨਸ਼ਾ ਵੇਚਣ ਦੀਆਂ ਸ਼ਿਕਾਇਤਾਂ ਆ ਰਹੀਆਂ ਨੇ, ਉਹਨਾਂ ਤੇ ਅਸੀਂ ਉਹਨਾਂ ਨੂੰ ਇਲਾਕਿਆਂ ਨੂੰ ਘੇਰ ਕੇ ਜਿਹੜੇ ਸ਼ੱਕੀ ਹਾਊਸਿਸ ਨੇ, ਜੋ ਇਹ ਨਸ਼ਾ ਵੇਚਣ ਦਾ ਕੰਮ ਕਰਦੇ ਨੇ, ਉਹਨਾਂ ਦੀ ਤਲਾਸ਼ੀ ਕੀਤੀ ਜਾ ਰਹੀ ਹੈ ਔਰ ਰਿਕਵਰੀਜ਼ ਵੀ ਹੋ ਰਹੀਆਂ ਬਕਾਇਦਾ। ਜਦੋਂ ਜਿੰਨੀ ਵੀ ਰਿਕਵਰੀ ਹੋਏਗੀ, ਆਫਟਰ ਜਦੋਂ ਆਪਰੇਸ਼ਨ ਖਤਮ ਹੋਏਗਾ, ਤੁਹਾਨੂੰ ਸਾਰੀ ਇਨਫੋਰਮੇਸ਼ਨ ਦਿੱਤੀ ਜਾਏਗੀ।
ਕਿੰਨੇ ਕੁ ਮੁਲਾਜ਼ਮ ਸਰ ਇਹਦੇ 'ਚ?
ਕਰੀਬ 150 ਮੁਲਾਜ਼ਮ ਨੇ, ਵੱਖ-ਵੱਖ ਥਾਣਿਆਂ ਦੇ SHOs ਨੇ, ਉਹ ਨਾਲ ਨੇ, ਅਲੱਗ-ਅਲੱਗ ਪਾਰਟੀਆਂ ਲੈ ਕੇ ਬਸਤੀ ਨੂੰ ਕੋਆਰਡਨ ਕਰਕੇ ਜਿਹੜੇ ਸ਼ੱਕੀ ਘਰ ਦੇ ਜੋ ਨਸ਼ਾ ਵੇਚਣ ਦਾ ਕੰਮ ਕਰਦੇ ਨੇ, ਉਹਨਾਂ ਦਾ ਸਰਚ ਕਰ ਰਹੇ ਨੇ।
ਕੀ ਮੈਸੇਜ ਦੇਣਾ ਚਾਹੋਗੇ ਇਹਨਾਂ ਨੂੰ?
ਮੈਸੇਜ ਇਹੀ ਦੇਣਾ ਚਾਹਾਂਗੇ ਵੀ ਜੋ ਵੀ ਨਸ਼ਾ ਕਰਦਾ ਹੈ, ਉਹ ਨਸ਼ੇ ਦਾ ਤਿਆਗ ਕਰੇ। ਬਾਕੀ ਜੋ ਨਸ਼ਾ ਵੇਚਦਾ, ਉਹਦੇ ਬਾਰੇ ਇਨਫੋਰਮੇਸ਼ਨ ਦਿਓ, ਅਸੀਂ ਉਹਦੇ ਅਗੇਂਸਟ ਕਾਰਵਾਈ ਕਰਾਂਗੇ।
ਸਰ, ਹਜੇ ਤੱਕ ਕੁਝ ਬਰਾਮਦ ਹੋਇਆ?
ਫਿਲਹਾਲ ਬਰਾਮਦਗੀ ਹੋ ਰਹੀ ਹੈ, ਅਜੇ ਆਪਰੇਸ਼ਨ ਚੱਲ ਰਿਹਾ ਹੈ। ਇਸ ਆਪਰੇਸ਼ਨ ਦੇ ਐਂਡ ਵਿੱਚ ਜੋ ਵੀ ਟੋਟਲ ਬਰਾਮਦਗੀ ਹੋਏਗੀ, ਹੁਣ ਉਹਦੇ ਬਾਰੇ ਦੱਸਤਾ ਜਾਏਗਾ।